ਤੁਸੀਂ ਜਦੋਂ ਪੁੱਛੋਗੇ ਨਾ ਬੱਚੇ ਨੂੰ ਰੋਟੀ ਖਾਣ ਤੋਂ ਬਾਅਦ ਤੂੰ ਕੀ ਖਾਧਾ, ਉਹਨੂੰ ਕੁਝ ਨਹੀਂ ਪਤਾ ਹੋਊਗਾ। ਉਹਦਾ ਸਾਰਾ ਧਿਆਨ ਮੋਬਾਈਲ 'ਚ ਆ। ਉਹ ਜ਼ਿਆਦਾ ਰੋਟੀ ਖਾ ਜਾਂਦੇ ਜਿੰਨੀ ਖਾਣੀ ਹੁੰਦੀ ਆ। ਮਾਂ ਨੂੰ ਪਤਾ ਹੀ ਨਹੀਂ ਲੱਗਦਾ ਵੀ ਦੋ ਖਾਣੀ, ਤਿੰਨ, ਉਹ ਖਾਈ ਜਾਣਗੇ। ਪਹਿਲਾਂ ਬੱਚੇ ਵੀਡੀਓ ਦੇਖਦੇ ਸੀ, ਫਿਰ ਰੀਲਾਂ ਤੇ ਆ ਗਏ। ਰੀਲ ਵੀ ਜੇ ਨਾ ਪਸੰਦ ਆਏ, ਕੁਝ ਸੈਕਿੰਡ ਬਾਅਦ ਹੀ ਸ਼ਿਫਟ ਕਰ ਦਿੰਦੇ ਆ। ਪਰ ਜਦ ਕਿ ਜੋ ਜ਼ਿੰਦਗੀ ਦੀ ਰਿਐਲਿਟੀ ਆ, ਉਹਨੂੰ ਤੁਸੀਂ ਉਂਗਲੀ ਹਿਲਾ ਕੇ ਸ਼ਿਫਟ ਨਹੀਂ ਕਰ ਸਕਦੇ। ਫਿਰ ਇਸ ਤਰ੍ਹਾਂ ਦੇ ਬੱਚੇ ਲੌਂਗ ਟਰਮ 'ਚ ਜਾ ਕੇ ਇਮੋਸ਼ਨਲੀ ਬਹੁਤ ਵੀਕ ਹੋ ਜਾਂਦੇ ਆ। ਕੱਲ੍ਹ ਨੂੰ ਜਦੋਂ ਕੋਈ ਜ਼ਿੰਦਗੀ ਦਾ ਔਖਾ ਪੜਾਅ ਸਾਹਮਣੇ ਆਉਣਾ, ਉਹ ਫੇਸ ਨਹੀਂ ਕਰ ਪਾਉਂਦੇ, ਫਿਰ ਉਹ ਸੁਸਾਈਡ ਵਾਲੇ ਪਾਸੇ ਨੂੰ ਜਾਂਦੇ ਆ। ਬੱਚੇ ਹਾਈਪਰ ਐਕਟਿਵ ਹੋ ਕੇ ਬਿਹੇਵ ਕਰਦੇ ਨੇ ਮਾਂ ਪਿਓ ਨਾਲ। ਜੇ ਤੁਸੀਂ ਮੋਬਾਈਲ ਖੋਲ੍ਹੋ, ਇਰੈਸ਼ਨਲ ਬਿਹੇਵ ਕਰਦੇ ਨੇ, ਓਵਰ ਐਕਟ ਕਰਦੇ ਨੇ। ਪਿੱਛੇ ਜਿਹੇ ਤਾਂ ਮੈਂ ਅਖਬਾਰ 'ਚ ਪੜ੍ਹਿਆ ਸੀ, ਇੱਕ ਨੇ ਤਾਂ ਮੋਬਾਈਲ ਨਾ ਮਿਲਣ ਕਰਕੇ ਆਪਣੇ ਪਿਓ ਨੂੰ ਹੀ ਮਾਰਤਾ, ਕਿਉਂਕਿ ਮਾਂ ਪਿਓ ਥੱਕੇ ਆਉਂਦੇ ਨੇ ਘਰੇ, ਉਹਨਾਂ ਕੋਲ ਇੰਨਾ ਟਾਈਮ ਹੀ ਨਹੀਂ ਹੁੰਦਾ ਵੀ ਆਪਾਂ ਬੱਚੇ ਨੂੰ ਰੋਟੀ ਖਵਾ ਸਕੀਏ। ਫਿਰ ਮਾਵਾਂ ਕੀ ਕਰਦੇ ਨੇ, ਆਪਣਾ ਸ਼ਾਰਟਕਟ ਕਰਨ ਲਈ ਬੱਚੇ ਨੂੰ ਮੋਬਾਈਲ ਫੜਾ ਦਿੰਦੀਆਂ ਨੇ। ਧੁੱਪੇ ਜਦੋਂ ਘੰਟਾ 2 ਘੰਟੇ ਬੱਚਾ ਖੇਡਦਾ ਤਾਂ ਵਿਟਾਮਿਨ ਡੀ ਸਰੀਰ 'ਚ ਬਣਦਾ। ਜਦੋਂ ਬੱਚੇ ਨੇ ਰਹਿਣਾ ਹੀ ਅੰਦਰ ਆ, ਉਹ ਵਿਟਾਮਿਨ ਡੀ ਨਹੀਂ ਬਣਨਾ, ਉਹ 'ਚ ਤਾਕਤ ਨਹੀਂ ਪੈਦਾ ਹੋਣੀ, ਉਹ ਤਾਂ ਸਾਰੇ ਨੁਕਸਾਨ ਹੀ ਨੁਕਸਾਨ ਨੇ। ਬੱਚੇ ਪੀਜ਼ੇ ਬਰਗਰ ਕੰਨੀ ਵੀ ਜਾ ਰਹੇ ਨੇ, ਆਪਾਂ ਨੂੰ ਉਹਦੇ ਕਰਕੇ ਵੀ ਜ਼ਰੂਰੀ ਆ। ਉਹ ਸਾਰੀ ਚੀਜ਼ਾਂ ਦਾ ਬਹੁਤ ਭਿਆਨਕ ਇਫੈਕਟ ਆ ਰਹੇ ਨੇ, ਬੱਚੇ ਬੜੀ ਜਲਦੀ ਬਿਮਾਰ ਹੋ ਰਹੇ ਨੇ, ਉਹਨਾਂ 'ਚ ਇਮਿਊਨਿਟੀ ਖਤਮ ਹੋ ਰਹੀ ਹੈ। ਸੌਣ ਤੋਂ ਪਹਿਲਾਂ ਮੋਬਾਈਲ ਦੇਖਦੇ ਹਾਂ, ਉਹਦੇ 'ਚ ਨੀਲੀਆਂ ਰੇਜ਼ ਨਿਕਲਦੀਆਂ ਨੇ। ਸਾਡਾ ਬ੍ਰੇਨ ਇਸ ਤਰ੍ਹਾਂ ਦਾ ਹੈਗਾ ਪ੍ਰੋਗਰੈਸ ਕੀਤਾ ਹੋਇਆ ਵੀ ਉਹਨੂੰ ਨੀਲੀ ਰੇਜ਼ ਦਾ ਮਤਲਬ ਹੈ ਵੀ ਦਿਨ ਚੜ੍ਹ ਗਿਆ। ਜਿਹੜਾ ਰਾਤ ਨੂੰ ਮੋਬਾਈਲ ਦੇਖਦਾ, ਉਹਨੂੰ ਫਿਰ 12, 1 ਵਜੇ, 2 ਵਜੇ ਤੱਕ ਨੀਂਦ ਨਹੀਂ ਆਉਂਦੀ। ਤੇ ਚਾਹੇ ਉਹ ਐਪਲ ਦਾ CEO ਹੈ, ਚਾਹੇ ਮਾਈਕਰੋਸਾਫਟ ਵਾਲਾ ਹੈ, ਕਿਸੇ ਨੂੰ ਵੀ ਪੁੱਛ ਲਓ, ਕੋਈ ਵੀ ਬੰਦਾ ਆਪਣੇ ਘਰੇ 8 ਵਜੇ ਤੋਂ ਬਾਅਦ ਮੋਬਾਈਲ ਨਹੀਂ ਵੜਨ ਦਿੰਦਾ। ਉਹ ਤਾਂ ਸਾਰੇ ਦੂਰ ਰਹਿ ਰਹੇ ਨੇ, ਅਸੀਂ ਆਪਣੇ ਬੱਚੇ ਨੂੰ ਉਹਦੇ 'ਚ ਵਾੜ ਰਹੇ ਹਾਂ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਵੇਖ ਰਹੇ ਹੋ Punjabi Live TV। ਗੱਲ ਕਰਾਂਗੇ ਕਿ ਜੇ ਤੋਂ ਆਪਾਂ ਦੇਖਦੇ ਹਾਂ ਕਿ ਅਕਸਰ ਆਪਣੇ ਛੋਟੇ ਪਰਿਵਾਰ ਦੇ ਬੱਚਿਆਂ ਨੂੰ ਜਿਹੜੇ ਹੁੰਦੇ ਹਨ, ਉਹਨਾਂ ਨੂੰ ਆਪਾਂ ਮੋਬਾਈਲ ਫੋਨ ਦੇ ਦਿੰਦੇ ਹਾਂ ਕਿ ਤਾਂ ਜੋ ਉਹ ਬਿਜੀ ਰਹਿਣ ਜਾਂ ਰੋਟੀ ਟਾਈਮ ਤੇ ਖਾ ਲੈਣ, ਪਰ ਉਸਦੇ ਕੀ ਘਾਟੇ ਨੇ, ਕੀ ਨੁਕਸਾਨ, ਆਪਾਂ ਨੂੰ ਫਾਇਦੇ ਨੇ, ਇਸ ਸੰਬੰਧ ਦੇ ਵਿੱਚ ਅੱਜ ਗੱਲ ਕਰਾਂਗੇ ਚਾਈਲਡ ਸਪੈਸ਼ਲਿਸਟ ਡਾਕਟਰ ਇੰਦਰ ਮਨਜੋਤ ਸਿੰਘ ਜੀ ਨਾਲ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਪਹਿਲਾ ਸਵਾਲ ਸਾਡਾ ਇਹੀ ਹੋਏਗਾ ਕਿ ਜਿਸ ਤਰ੍ਹਾਂ ਆਪਾਂ ਅਕਸਰ ਵੇਖਦੇ ਹਾਂ ਕਿ ਬੱਚਿਆਂ ਨੂੰ ਆਪਾਂ ਫੋਨ ਦੇ ਦਿੰਦੇ ਹਾਂ ਕਿ ਬੇਟੇ ਬਿਜੀ ਹੋ ਜਾਊਗਾ ਤੇ ਆਪਾਂ ਆਪਣੇ ਕੰਮ ਕਰ ਲਈਏ, ਕਿੰਨਾ ਕੁ ਉਹਦਾ ਬੱਚਿਆਂ ਲਈ ਫਾਇਦਾ ਹੈ ਕਿ ਤੇ ਨੁਕਸਾਨ ਹੈ?
ਦੇਖੋ, ਪਹਿਲਾਂ ਮੈਂ ਧੰਨਵਾਦ ਕਰਦਾ ਪੰਜਾਬ ਟੀਵੀ ਵਾਲਿਆਂ ਦਾ, ਜਿਨ੍ਹਾਂ ਨੇ ਬਹੁਤ ਇੰਪੋਰਟੈਂਟ ਮੁੱਦਾ ਸਾਹਮਣੇ ਲੈ ਕੇ ਆਂਦਾ। ਇਹ ਅੱਜ ਕੱਲ੍ਹ ਆਪਾਂ ਬਹੁਤ ਈਜ਼ੀ ਸਮਝਦੇ ਹਾਂ ਵੀ ਆਪਣਾ ਟਾਈਮ, ਕਿਉਂਕਿ ਮਾਂ ਪਿਓ ਥੱਕੇ ਆਉਂਦੇ ਨੇ ਘਰੇ, ਉਹਨਾਂ ਕੋਲ ਇੰਨਾ ਟਾਈਮ ਹੀ ਨਹੀਂ ਹੁੰਦਾ ਵੀ ਆਪਾਂ ਬੱਚੇ ਨੂੰ ਰੋਟੀ ਖਵਾ ਸਕੀਏ। ਫਿਰ ਮਾਵਾਂ ਕੀ ਕਰਦੇ ਨੇ, ਆਪਣਾ ਸ਼ਾਰਟਕਟ ਕਰਨ ਲਈ ਬੱਚੇ ਨੂੰ ਮੋਬਾਈਲ ਫੜਾ ਦਿੰਦੀਆਂ ਨੇ। ਤਾਂ ਉਹਦੇ ਐਕਚੁਅਲੀ ਮਾਵਾਂ ਦੀ ਗਲਤੀ ਨਹੀਂ, ਉਹਨਾਂ ਵਿਚਾਰਿਆਂ ਨੂੰ ਪਤਾ ਹੀ ਨਹੀਂ ਵੀ ਇਹਦੇ ਕਿੰਨੇ ਹਾਨੀਕਾਰਕ ਪ੍ਰਭਾਵ ਜਿਹੜੇ ਸਾਹਮਣੇ ਆ ਰਹੇ ਨੇ। ਇਹ ਤਾਂ ਇੱਕ ਤਾਂ ਦੇਖੋ, ਪਹਿਲਾਂ ਜੁਆਇੰਟ ਫੈਮਿਲੀ ਹੁੰਦੀ ਸੀ, ਘਰੇ ਦਾਦਾ ਦਾਦੀ, ਚਾਚਾ ਚਾਚੀ, ਕਿਸੇ ਨਾ ਕਿਸੇ ਨੇ ਰੋਟੀ ਖਵਾ ਦੇਣੀ ਸੀ। ਹੁਣ ਨਿਊਕਲੀਅਰ ਫੈਮਿਲੀ ਹੋ ਗਈਆਂ, ਮਾਂ ਪਿਓ ਦੋਨੋਂ ਕੰਮ ਕਰਦੇ ਨੇ, ਖਰਚੇ ਬਹੁਤ ਨੇ। ਉਹ ਚੱਲ ਜਦੋਂ ਥੱਕੇ ਆਉਂਦੇ ਨੇ, ਅੱਗੋਂ ਬੱਚਾ ਰੋਟੀ ਨਹੀਂ ਖਾਂਦਾ, ਤਾਂ ਉਹਨਾਂ ਕੋਲ ਆਪਸ਼ਨ ਹੀ ਨਹੀਂ ਰਹਿੰਦੀ। ਇੱਕ ਮੋਬਾਈਲ ਦੇਖ ਕੇ ਬੱਚਾ ਬਿਜ਼ੀ ਹੋ ਜਾਂਦਾ ਅਤੇ ਉਹ ਆਰਾਮ ਨਾਲ ਰੋਟੀ ਖਵਾ ਦਿੰਦੀਆਂ ਨੇ। ਪਰ ਦੁਸ਼ਪ੍ਰਭਾਵ ਦੀ ਜੇ ਗੱਲ ਕਰੀਏ, ਇੱਕ ਪਹਿਲਾ ਗੱਲ ਤਾਂ ਇਹ ਹੈ ਵੀ ਬੱਚੇ ਨੂੰ ਪਤਾ ਹੀ ਨਹੀਂ ਚੱਲਦਾ ਉਹ ਕੀ ਖਾ ਗਿਆ।
ਤੁਸੀਂ ਜਦੋਂ ਪੁੱਛੋਗੇ ਨਾ ਬੱਚੇ ਨੂੰ ਰੋਟੀ ਖਾਣ ਤੋਂ ਬਾਅਦ ਤੂੰ ਕੀ ਖਾਧਾ, ਉਹਨੂੰ ਕੁਛ ਨਹੀਂ ਪਤਾ ਹੋਊਗਾ, ਉਹਦਾ ਸਾਰਾ ਧਿਆਨ ਮੋਬਾਈਲ 'ਚ ਆ। ਦੂਸਰੀ ਵੱਡੀ ਗੱਲ ਹੈ, ਜਿਹੜੇ ਮੋਬਾਈਲ ਦੀ ਦੁਨੀਆ ਉਹ ਬਹੁਤ ਜ਼ਿਆਦਾ ਬਰਾਈਟ ਹੈ। ਜੇ ਆਪਾਂ ਬਾਹਰ ਦੇਖੀਏ ਓਨੇ ਕਲਰਸ ਨਹੀਂ ਹੁੰਦੇ, ਉਹ ਬਹੁਤ ਜ਼ਿਆਦਾ HD live ਚੱਲਦਾ ਅਤੇ ਬੱਚੇ ਨੂੰ ਇਹ ਲੱਗਦਾ ਵੀ ਜਦੋਂ ਬਾਹਰ ਦੇਖਦਾ ਵੀ ਇਹ ਤਾਂ ਦੁਨੀਆ ਮੈਚ ਹੀ ਨਹੀਂ ਹੋ ਰਹੀ। ਤੀਸਰੀ ਗੱਲ ਹੈ, ਉਹਦੇ 'ਚ ਜਿਹੜਾ ਸਾਨੂੰ ਰੋਜ਼ OPD 'ਚ ਸਾਹਮਣੇ ਆ ਰਿਹਾ, ਬੱਚਿਆਂ ਦਾ ਫੋਕਸ ਟਾਈਮ ਘੱਟਦਾ ਜਾ ਰਿਹਾ। ਪਹਿਲਾਂ ਬੱਚੇ ਵੀਡੀਓ ਦੇਖਦੇ ਸੀ, ਫਿਰ ਰੀਲਾਂ 'ਤੇ ਆ ਗਏ, ਰੀਲ ਵੀ ਜੇ ਨਾ ਪਸੰਦ ਆਏ ਕੁਛ ਸੈਕਿੰਡ ਬਾਅਦ ਹੀ ਸ਼ਿਫਟ ਕਰ ਦਿੰਦੇ ਆ। ਪਰ ਜਦ ਕਿ ਜੋ ਜ਼ਿੰਦਗੀ ਦੀ ਰਿਐਲਿਟੀ ਆ, ਉਹਨੂੰ ਤੁਸੀਂ ਉਂਗਲੀ ਹਿਲਾ ਕੇ ਸ਼ਿਫਟ ਨਹੀਂ ਕਰ ਸਕਦੇ। ਤੁਹਾਨੂੰ ਕਈ ਵਾਰੀ ਫੇਸ ਕਰਨੀ ਪੈਂਦੀ ਹੈ, ਕਈ ਵਾਰੀ ਮਾੜਾ ਟਾਈਮ ਆਉਂਦਾ, ਕਈ ਵਾਰੀ ਚੰਗਾ ਟਾਈਮ ਆਉਂਦਾ। ਫਿਰ ਇਸ ਤਰ੍ਹਾਂ ਦੇ ਬੱਚੇ ਲੌਂਗ ਟਰਮ 'ਚ ਜਾ ਕੇ ਇਮੋਸ਼ਨਲੀ ਬਹੁਤ ਵੀਕ ਹੋ ਜਾਂਦੇ ਆ, ਉਹ ਖੇਡਦੇ ਨਹੀਂ, ਅੰਦਰ ਬੈਠੇ ਫਿਜ਼ੀਕਲੀ ਵੀ ਕਮਜ਼ੋਰ ਹੋ ਜਾਂਦੇ ਆ। ਕੱਲ੍ਹ ਨੂੰ ਜਦੋਂ ਕੋਈ ਜ਼ਿੰਦਗੀ ਦਾ ਔਖਾ ਪੜਾਅ ਸਾਹਮਣੇ ਆਉਣਾ, ਉਹ ਫੇਸ ਨਹੀਂ ਕਰ ਪਾਉਂਦੇ, ਫਿਰ ਉਹ ਸੁਸਾਈਡ ਵਾਲੇ ਪਾਸੇ ਨੂੰ ਜਾਂਦੇ ਆ। ਫਿਰ ਮਾਂ ਪਿਓ ਨੂੰ ਇਹ ਗੱਲ ਸਮਝ ਨਹੀਂ ਆ ਰਹੀ, ਉਹ ਵਿਚਾਰੇ ਘਬਰਾਉਂਦੇ ਨੇ ਵੱਡੇ ਹੋ ਕੇ ਵੀ ਸਾਡੇ ਬੱਚੇ ਨੇ ਸੁਸਾਈਡ ਕਰ ਕਿਉਂ ਲਿਆ। ਪਰ ਉਹਨੂੰ ਇਹ ਗੱਲ ਨਹੀਂ ਪਤਾ ਲੱਗਦੀ, ਬਚਪਨ ਤੋਂ ਹੀ ਆਪਾਂ ਉਹਨੂੰ ਕਦੇ ਤਗੜਾ ਨਹੀਂ ਬਣਾਇਆ, ਉਹਨੂੰ ਵਰਚੁਅਲ ਲਾਈਫ 'ਚ ਰੱਖਿਆ। ਕੋਈ ਚੀਜ਼ ਨਹੀਂ ਪਸੰਦ ਆਈ, ਆਪਾਂ ਇੱਕ ਸੈਕਿੰਡ ਨਾਲ ਉਂਗਲੀ ਹਿਲਾਈ ਅਤੇ ਉਹ ਸਕਰੀਨ ਸ਼ਿਫਟ ਹੋ ਗਈ। ਅਤੇ ਇੱਕ ਜਿਹੜੀ ਹੋਰ ਅੱਜ ਕੱਲ੍ਹ ਖਾਸ ਚੀਜ਼ ਜਿਹੜੀ ਮੈਂ ਡੇਲੀ OPD 'ਚ ਫੇਸ ਕਰ ਰਿਹਾ, ਇਹਦੇ ਨਾਲ ਔਟਿਜ਼ਮ ਦੇ ਕੇਸਿਸ ਬਹੁਤ ਵੱਧ ਰਹੇ ਨੇ। ADHD, attention deficit hyper activity disorder ਹੁੰਦਾ, ਉਹ ਵੀ ਬਹੁਤ ਵੱਧ ਰਹੇ ਨੇ। ਬੱਚੇ ਹਾਈਪਰ ਐਕਟਿਵ ਹੋ ਕੇ ਬਿਹੇਵ ਕਰਦੇ ਨੇ ਮਾਂ ਪਿਓ ਨਾਲ। ਜੇ ਤੁਸੀਂ ਮੋਬਾਈਲ ਖੋਲ੍ਹੋ, ਇਰੈਸ਼ਨਲ ਬਿਹੇਵ ਕਰਦੇ ਨੇ, ਓਵਰ ਐਕਟ ਕਰਦੇ ਨੇ। ਪਿੱਛੇ ਜਿਹੇ ਤਾਂ ਮੈਂ ਅਖਬਾਰ 'ਚ ਪੜ੍ਹਿਆ ਸੀ, ਇੱਕ ਨੇ ਤਾਂ ਮੋਬਾਈਲ ਨਾ ਮਿਲਣ ਕਰਕੇ ਆਪਣੇ ਪਿਓ ਨੂੰ ਹੀ ਮਾਰਤਾ। ਇੱਕ ਪਰਸੋਂ ਉਹਨੂੰ ਕੋਈ ਦੱਸ ਰਿਹਾ ਸੀ ਵੀ ਇੱਕ ਬੱਚਾ 10 ਸਾਲ ਦਾ ਖੇਡ ਰਿਹਾ ਸੀਗਾ, ਨਾਲ ਉਹਦਾ 3-4 ਸਾਲ ਦਾ ਭਰਾ ਸੀ। ਭਰਾ ਨੇ ਜਦੋਂ ਮੋਬਾਈਲ ਖੋਲ੍ਹਿਆ, ਉਹ ਭੈਣ ਨੂੰ ਪਤਾ ਹੀ ਨਹੀਂ ਲੱਗਿਆ, ਉਹਨੇ ਬੈਲਟ ਗਲੇ 'ਚ ਬੰਨ੍ਹ ਕੇ ਕੱਸਤੀ ਅਤੇ ਬੱਚਾ ਗਲਾ ਘੁੱਟ ਕੇ ਮਰ ਗਿਆ। ਇਸ ਤਰ੍ਹਾਂ ਦੇ ਇੰਸੀਡੈਂਸਿਸ ਵੱਧਦੇ ਹੀ ਜਾ ਰਹੇ ਨੇ। ਇਹ ਦੇਣ ਮੋਬਾਈਲ ਹੀ ਹੈ।
ਸਰ, ਜੇ ਆਪਾਂ ਗੱਲ ਕਰੀਏ, ਪਹਿਲਾਂ ਅਕਸਰ ਕੀ ਹੁੰਦਾ ਸੀ, ਘਿਓ ਸ਼ੱਕਰ ਨਾਲ ਰੋਟੀ ਖਵਾਉਣੀ ਮਾਵਾਂ ਨੇ ਨਾ, ਪਰ ਹੁਣ ਜੇ ਆਪਾਂ ਗੱਲ ਕਰੀਏ, ਬੱਚੇ ਰੋਟੀ ਖਾ ਰਿਹਾ ਪਰ ਉਹਨੂੰ ਐਂ ਨਹੀਂ ਪਤਾ ਲੱਗਦਾ ਮੈਂ ਰੋਟੀ ਕਾਹਦੇ ਨਾਲ ਖਾ ਰਿਹਾ।
ਉਹ ਹੀ ਕਹਿ ਰਿਹਾ ਨਾ, ਧਿਆਨ ਇੰਨਾ ਜ਼ਿਆਦਾ ਕੈਪਚਰ ਕਰ ਲੈਂਦਾ। ਜਦੋਂ ਦੇਖੋ ਜਿਹੜੇ ਬੱਚੇ ਹੁੰਦੇ ਨੇ ਨਾ, ਸਾਰੇ ਜੀਨੀਅਸ ਪੈਦਾ ਹੁੰਦੇ ਨੇ। ਕੋਈ ਵੀ ਬੱਚਾ ਮਾਂ ਦੇ ਢਿੱਡ 'ਚੋਂ ਨਲਾਇਕ ਨਹੀਂ ਪੈਦਾ ਹੁੰਦਾ, ਸਾਰੇ ਜੀਨੀਅਸ ਪੈਦਾ ਹੁੰਦੇ ਨੇ। ਉਹਦਾ ਬ੍ਰੇਨ ਬਹੁਤ ਸ਼ਾਰਪ ਹੁੰਦਾ, ਉਹਦੀ ਫੋਕਸ ਕਰਨ ਦੀ ਪਾਵਰ ਬਹੁਤ ਜ਼ਿਆਦਾ ਹੁੰਦੀ ਹੈ, ਸਾਡੇ ਨਾਲੋਂ ਤਾਂ ਕਈ ਗੁਣਾ ਜ਼ਿਆਦਾ ਹੁੰਦੀ ਹੈ। ਅਤੇ ਉਹਦੇ ਇੱਕ ਪਾਸੇ ਡਾਇਰੈਕਸ਼ਨ 'ਚ ਲੱਗ ਜਾਂਦਾ ਬੱਚਾ। ਵੱਡਿਆਂ ਨੂੰ ਤਾਂ ਕਈ ਕੰਮ ਹੁੰਦੇ ਨੇ, ਬ੍ਰੇਨ ਕਈ ਪਾਸੇ ਕੰਮ ਕਰਦਾ, ਉਹਨਾਂ ਨੂੰ ਤਾਂ ਕੋਈ ਕੰਮ ਨਹੀਂ ਹੁੰਦਾ। ਉਹ ਜਿਹੜੀ ਚੀਜ਼ ਦੇਖਦੇ ਨੇ ਪੂਰਾ ਫੋਕਸ ਉੱਤੇ ਲਾ ਦਿੰਦੇ ਆ, ਤਾਂ ਉਹ ਵਿੱਚ ਹੀ ਵੜ ਜਾਂਦੇ ਨੇ ਮੋਬਾਈਲ ਦੇ ਇੱਕ ਤਰੀਕੇ ਨਾਲ, ਉਹਨਾਂ ਨੂੰ ਫਿਰ ਪਤਾ ਹੀ ਨਹੀਂ ਚੱਲਦਾ। ਅਤੇ ਉਹਦੇ ਰਿਜ਼ਲਟ ਇਹ ਵੀ ਨੇ ਵੀ ਬੱਚੇ ਮੋਟੇ ਹੋਈ ਜਾਂਦੇ ਨੇ, ਉਹ ਜ਼ਿਆਦਾ ਰੋਟੀ ਖਾ ਜਾਂਦੇ ਜਿੰਨੀ ਖਾਣੀ ਹੁੰਦੀ ਆ। ਮਾਂ ਨੂੰ ਪਤਾ ਹੀ ਨਹੀਂ ਲੱਗਦਾ ਵੀ ਦੋ ਖਾਣੀ ਤਿੰਨ, ਉਹ ਖਾਈ ਜਾਣਗੇ, ਕਿਉਂਕਿ ਉਹਨੂੰ ਹੁੰਦਾ ਵੀ ਮੈਂ ਜਦ ਤੱਕ ਦੇਖੂੰਗਾ TV ਉਦ ਤੱਕ ਹੀ ਮਾਂ ਨੇ ਮੈਨੂੰ ਖਵਾਉਣਾ ਹੈ ਨਾ। ਜਦੋਂ ਮੈਂ ਖਾਣਾ ਬੰਦ ਕੀਤਾ, ਨਾਲ ਨਾਲ ਮਾਂ ਨੇ ਖੋਹ ਲੈਣਾ। ਉਹ ਮੋਬਾਈਲ ਦੇਖਣ ਦੇ ਮਾਰੇ ਜ਼ਿਆਦਾ ਖਾ ਜਾਂਦੇ ਆ, ਉਹਦੇ ਨਾਲ ਹੋਰ ਕੰਪਲੀਕੇਸ਼ਨਸ ਵੱਧਦੀਆਂ ਨੇ। ਛੋਟੇ ਛੋਟੇ ਬੱਚਿਆਂ ਨੂੰ ਐਸਿਡਿਟੀ ਹੋ ਜਾਂਦੀ ਹੈ, ਜਿਹੜੇ ਅਸੀਂ ਕਦੇ ਸੁਣਿਆ ਵੀ ਨਹੀਂ ਸੀ ਛੋਟੇ ਬੱਚੇ ਨੂੰ ਕੋਈ ਐਸਿਡਿਟੀ ਹੋ ਸਕਦੀ ਆ। ਥੋੜ੍ਹਾ ਜਿਹਾ ਭੱਜਦੇ ਨੇ, ਸਾਹ ਚੜ੍ਹ ਜਾਂਦਾ, ਖੇਡ ਨਹੀਂ ਪਾਉਂਦੇ, ਲੱਤਾਂ ਦੁਖਦੀਆਂ ਨੇ, ਖੱਲੀਆਂ ਚੜ੍ਹੀ ਜਾਂਦੀਆਂ ਨੇ।
ਛੋਟੇ ਛੋਟੇ ਬੱਚਿਆਂ ਨੂੰ ਨਿਗਾਹ ਦੇ, ਕਿਉਂਕਿ ਜਦੋਂ ਅਸੀਂ ਛੋਟੇ ਸੀ ਸਾਨੂੰ ਲੋਕ ਕਹਿੰਦੇ ਸੀ ਟੀਵੀ ਵੀ ਨਹੀਂ ਨੇੜੋਂ ਦੇਖਣਾ। ਮਾਂ ਪਿਓ ਕਹਿੰਦੇ ਸੀ ਟੀਵੀ ਜ਼ਿਆਦਾ ਦੇਖ ਲਿਆ, ਦੂਰ ਬਹਿ ਕੇ ਦੇਖ। ਮੋਬਾਈਲ ਤਾਂ ਆਪਾਂ ਇਹਨਾਂ ਨੇੜੋਂ ਦੇਖਦੇ ਹਾਂ, ਉਹਦੇ ਕਿੰਨੀਆਂ ਹਾਰਮਫੁਲ ਰੇਜ਼ ਨੇ। ਉਹ ਇੱਕ ਹੋਰ ਗੱਲ ਹੈ, ਜਦੋਂ ਆਪਾਂ ਸੌਣ ਤੋਂ ਪਹਿਲਾਂ ਮੋਬਾਈਲ ਦੇਖਦੇ ਹਾਂ, ਉਹਦੇ 'ਚ ਨੀਲੀਆਂ ਰੇਜ਼ ਨਿਕਲਦੀਆਂ ਨੇ। ਸਾਡਾ ਬ੍ਰੇਨ ਇਸ ਤਰ੍ਹਾਂ ਦਾ ਹੈਗਾ ਪ੍ਰੋਗਰੈਸ ਕੀਤਾ ਹੋਇਆ ਵੀ ਉਹਨੂੰ ਨੀਲੀ ਰੇਜ਼ ਦਾ ਮਤਲਬ ਹੈ ਵੀ ਦਿਨ ਚੜ੍ਹ ਗਿਆ। ਜਦੋਂ ਟਾਈਮ ਤੋਂ ਅਸੀਂ ਜੰਗਲਾਂ 'ਚ ਰਹਿੰਦੇ ਸੀ, ਉਹ ਤੋਂ ਪ੍ਰੋਗਰੈਸ ਕੀਤੀ ਆ, ਹਜੇ ਤੱਕ ਸਾਡਾ ਬ੍ਰੇਨ ਦੀ ਕਲੌਕ ਹੈ, ਬਾਇਓਲੋਜੀਕਲ ਕਲੌਕ, ਉਸੇ ਪੈਟਰਨ 'ਤੇ ਚੱਲਦੀ ਆ। ਨੀਲੀ ਲਾਈਟ ਨੂੰ ਸਮਝਦੇ ਨੇ ਵੀ ਸੂਰਜ ਚੜ੍ਹ ਗਿਆ। ਤਾਂ ਹੀ ਜਿਹੜਾ ਰਾਤ ਨੂੰ ਮੋਬਾਈਲ ਦੇਖਦਾ ਉਹਨੂੰ ਫਿਰ 12, 1 ਵਜੇ, 2 ਵਜੇ ਤੱਕ ਨੀਂਦ ਨਹੀਂ ਆਉਂਦੀ। ਉਹ ਸਾਰਾ ਸ਼ਡਿਊਲ ਅਪਸੈਟ ਕਰ ਲੈਂਦੇ ਆ। ਅਤੇ ਨਾਲੇ ਇੱਥੇ ਇਹ ਗੱਲ ਹੈ, ਸੁਣਨ ਵਾਲਿਆਂ ਵਾਸਤੇ ਬਹੁਤ ਜ਼ਰੂਰੀ ਹੈ ਵੀ ਆਪਾਂ ਜਿਹੜੀ ਕੰਪਨੀ ਦੇ ਮੋਬਾਈਲ ਵਰਤਦੇ ਹਾਂ, ਚਾਹੇ ਉਹ ਐਪਲ ਦਾ CEO ਹੈ, ਚਾਹੇ ਮਾਈਕਰੋਸੋਫਟ ਵਾਲਾ, ਕਿਸੇ ਨੂੰ ਵੀ ਪੁੱਛ ਲਓ, ਚਾਹੇ ਐਲਨ ਮਸਕ ਅੱਜ ਕੱਲ੍ਹ ਬਹੁਤ ਹੀਰੋ ਬਣਿਆ ਹੋਇਆ, ਉਹ ਸਾਰਿਆਂ ਨੂੰ ਜਿਹਨੂੰ ਮਰਜ਼ੀ ਪੁੱਛ ਲਓ, ਕੋਈ ਵੀ ਬੰਦਾ ਆਪਣੇ ਘਰੇ 8 ਵਜੇ ਤੋਂ ਬਾਅਦ ਮੋਬਾਈਲ ਨਹੀਂ ਵੜਨ ਦਿੰਦਾ। ਐਪਲ ਦਾ ਟਿਮ ਕੁੱਕ ਹੈ, ਉਹ ਵੀ ਕਹਿੰਦਾ ਮੈਂ 8 ਵਜੇ ਤੋਂ ਬਾਅਦ ਘਰੇ ਮੋਬਾਈਲ ਨਹੀਂ ਚਲਾਉਣ ਦਿੰਦਾ। ਮਾਈਕਰੋਸੋਫਟ ਵਾਲਾ ਵੀ ਕਹਿੰਦਾ ਵੀ ਅਸੀਂ ਆਪਣੇ ਘਰੇ 8 ਵਜੇ ਤੋਂ ਬਾਅਦ ਮੋਬਾਈਲ ਨਹੀਂ ਚਲਾਉਣ ਦਿੰਦੇ। ਫੇਸਬੁੱਕ ਵਾਲਾ ਵੀ ਕਹਿੰਦਾ ਮੈਂ ਆਪਣੇ ਬੱਚਿਆਂ ਨੂੰ ਫੇਸਬੁੱਕ ਤੋਂ ਦੂਰ ਰੱਖਿਆ ਹੋਇਆ। ਉਹ ਤਾਂ ਸਾਰੇ ਦੂਰ ਰਹਿ ਰਹੇ ਨੇ, ਅਸੀਂ ਆਪਣੇ ਬੱਚੇ ਨੂੰ ਉਹਦੇ 'ਚ ਵਾੜ ਰਹੇ ਹਾਂ। ਉਹ ਤਾਂ ਅਰਬਾਪਤੀ ਨੇ, ਫਿਰ ਵੀ ਦੂਰ ਰੱਖ ਰਹੇ ਨੇ, ਇਹਦਾ ਮਤਲਬ ਕੁਛ ਤਾਂ ਰੀਜ਼ਨ ਹੈ ਨਾ। ਉਹਨਾਂ ਕੋਲ ਸਟੱਡੀ ਸਾਡੇ ਨਾਲੋਂ ਪਹਿਲਾਂ ਪਹੁੰਚਦੀਆਂ ਨੇ।
ਸਰ, ਕਿਤੇ ਨਾ ਕਿਤੇ ਬੱਚਿਆਂ ਦੀ ਗਰੋਥ 'ਤੇ ਹੀ ਫਰਕ ਪੈਂਦਾ, ਕਿਉਂਕਿ ਜਦੋਂ ਆਪਾਂ ਛੋਟੇ ਹੁੰਦੇ 80-90 ਦੇ ਦਸ਼ਕ ਨੂੰ ਲਾ ਲਓ, ਤਾਂ ਉਦੋਂ ਬੱਚਿਆਂ ਦੇ ਖੇਡਣ ਲਈ ਕਈ ਚੀਜ਼ਾਂ ਸੀ, ਲੁਕਣ ਮਿਚੀ ਜਾਂ ਛੂਹ ਛਲੀਕਾ, ਹੋਰ ਕਈ ਖੇਡਾਂ ਸੀ। ਪਰ ਅੱਜ ਤਾਂ ਇੱਕ ਬੱਚਾ ਜਿਹੜਾ ਜੰਮਦਾ ਹੀ ਆਪਾਂ ਫੋਨ ਫੜਾਤਾ, ਉਹ ਫੋਨ 'ਚ ਹੀ PUBG ਵਗੈਰਾ ਜਾਂ ਹੋਰ ਗੇਮਾਂ ਕੰਨੀ ਵੇਖਦਾ।
ਦੇਖੋ, ਮੈਂ ਤੁਹਾਨੂੰ ਆਪਣੀ ਗੱਲ ਦੱਸਦਾ ਸੀ, ਛੋਟੇ ਸੀ, ਧੂਰੀ ਗੇਟ ਰਹਿੰਦੇ ਸੀ ਸੰਗਰੂਰ ਜਿਵੇਂ, ਅਤੇ ਸਾਡਾ ਸਾਰਾ ਮੁਹੱਲਾ ਸੀ, ਸ਼ਾਮ ਨੂੰ 2 ਘੰਟੇ 3 ਘੰਟੇ ਖੇਡਦੇ ਸੀ। ਸਾਰੇ ਬੱਚੇ ਸਾਡੇ ਘਰੇ ਆਉਂਦੇ ਸੀ, ਚਾਹੇ ਗਰਮੀ ਹੋਵੇ ਚਾਹੇ ਸਰਦੀ। ਗਰਮੀਆਂ 'ਚ ਤਾਂ ਜਦੋਂ ਛੁੱਟੀਆਂ ਹੁੰਦੀਆਂ ਸੀ ਤਾਂ ਸਾਡੇ ਘਰੇ ਮੇਲਾ ਹੁੰਦਾ ਸੀ, 1.5-2 ਘੰਟੇ ਲੰਗੜਾ ਸ਼ੇਰ ਖੇਡਦੇ ਸੀ। ਮੈਨੂੰ ਨਹੀਂ ਲੱਗਦਾ ਅੱਜ ਕੱਲ੍ਹ ਕਿਸੇ ਬੱਚੇ ਨੂੰ ਲੰਗੜਾ ਸ਼ੇਰ ਬਾਰੇ ਪਤਾ ਅਤੇ ਜਾਂ ਉਹ ਖੇਡ ਸਕਦੇ ਨੇ। ਠੀਕ ਹੈ, ਉਹਦੇ ਨਾਲ ਦੋ ਤਿੰਨ ਚੀਜ਼ਾਂ ਦਾ ਫਾਇਦਾ ਹੁੰਦਾ ਸੀ। ਇੱਕ ਤਾਂ ਤੁਹਾਨੂੰ ਸ਼ੇਅਰਿੰਗ ਦੀ ਤੁਹਾਡੀ ਬਣਦੀ ਸੀ, ਤੁਹਾਨੂੰ ਆਲੇ ਦੁਆਲੇ ਪਿਆਰ ਵੱਧਦਾ ਸੀ ਆਪਸ 'ਚ ਭੈਣ ਭਰਾ ਦਾ, ਜਿਵੇਂ ਸਾਰੇ ਦੋਸਤ ਬਣ ਜਾਂਦੇ ਸੀਗੇ, ਸਾਰੀ ਉਮਰ ਤੱਕ ਇੱਕ ਦੂਜੇ ਨਾਲ ਨਿਭਾਉਂਦੇ ਸੀ। ਠੀਕ ਹੈ, ਹੁਣ ਜਦੋਂ ਮੋਬਾਈਲ ਨਾਲ ਬੈਠੇ ਰਹਿੰਦੇ ਨੇ, ਕੋਈ ਦੋਸਤ ਨਹੀਂ ਬਣਦਾ। ਦੂਜੀ ਗੱਲ, ਤੁਸੀਂ ਵੰਡ ਕੇ ਖਾਂਦੇ ਸੀ, ਇਕੱਠੇ ਬਹਿ ਕੇ ਖਾਣਾ। ਹੁਣ ਤੁਸੀਂ ਬੱਚਾ ਕਿਸੇ ਨੂੰ ਕੋਈ ਆਪਣੀ ਚੀਜ਼ ਨਹੀਂ ਦੇ ਸਕਦਾ, ਸ਼ੇਅਰਿੰਗ ਦੀ ਵੀ ਗਈ। ਇਹਨਾਂ ਤਾਂ ਸਾਡਾ ਨੁਕਸਾਨ ਹੀ ਨੁਕਸਾਨ ਹੋ ਰਿਹਾ। ਇੱਕ ਹੋਰ ਹੈ, ਜਦੋਂ ਵਿਟਾਮਿਨ ਡੀ ਸਾਨੂੰ ਚਾਹੀਦਾ ਨਿਗਾਹ ਪ੍ਰੋਪਰ ਰੱਖਣ ਵਾਸਤੇ, ਸਾਡੇ ਬਾਡੀ ਨੂੰ ਰੈਸਪੀਰੇਟਰੀ ਡਿਜ਼ੀਜ਼ਸ ਤੋਂ ਬਚਾਉਣ ਵਾਸਤੇ। ਕਰੋਨਾ ਦੇ ਵਿੱਚ ਵੀ ਵਿਟਾਮਿਨ ਡੀ ਬਹੁਤ ਯੂਜ਼ ਹੋਈ ਹੈ ਲੋਕਾਂ ਨੂੰ ਬਚਾਉਣ ਵਾਸਤੇ। ਧੁੱਪੇ ਜਦੋਂ ਘੰਟਾ 2 ਘੰਟੇ ਬੱਚਾ ਖੇਡਦਾ ਤਾਂ ਵਿਟਾਮਿਨ ਡੀ ਸਰੀਰ 'ਚ ਬਣਦਾ। ਜਦੋਂ ਬੱਚੇ ਨੇ ਰਹਿਣਾ ਹੀ ਅੰਦਰ ਆ, ਉਹ ਵਿਟਾਮਿਨ ਡੀ ਨਹੀਂ ਬਣਨਾ, ਉਹ 'ਚ ਤਾਕਤ ਨਹੀਂ ਪੈਦਾ ਹੋਣੀ, ਉਹਨੂੰ ਨਿਗਾਹ ਪਹਿਲਾਂ ਵੀਕ ਹੋ ਜਾਣੀ ਆ। ਉਹ ਤਾਂ ਸਾਰੇ ਨੁਕਸਾਨ ਹੀ ਨੁਕਸਾਨ ਨੇ।
ਸਰ, ਆਪਾਂ ਅਕਸਰ ਪਿੱਛੇ ਜੇ ਕੁਛ ਟਾਈਮ ਪਹਿਲਾਂ ਦੇਖਿਆ ਸੀਗਾ ਕਿ ਜਿਹੜੇ ਬੱਚੇ ਸੀਗੇ ਇੱਕ ਗੇਮ ਖੇਡਦੇ, ਸ਼ਾਇਦ PUBG ਸੀਗੀ, ਉਹਦੇ ਬੱਚੇ ਸੁਸਾਈਡ ਵੀ ਕਰ ਲੈਂਦੇ ਸੀ। ਉਹ ਕੀ ਰੀਜਨ ਸੀਗਾ, ਕੀ ਉਹਨਾਂ ਦੇ ਮਾਇੰਡ 'ਚ ਜਾਂਦਾ ਸੀਗਾ ਕਿ ਭਾਈ ਕਿ ਆਪਾਂ ਜਿਵੇਂ ਉੱਥੇ ਚੱਲ ਰਹੇ ਤੇ ਆਪਾਂ ਵੀ ਉਹ ਕਰੀਏ?
ਦੇਖੋ, ਛੋਟੇ ਬੱਚੇ ਦਾ ਮਾਇੰਡ ਇਹ ਨਹੀਂ ਅਸੈਸ ਕਰ ਸਕਦਾ ਵੀ ਜਿਹੜੀ ਚੀਜ਼ ਦੇਖ ਰਿਹਾ ਵਰਚੁਅਲ ਹੈ ਕਿ ਰਿਐਲਿਟੀ ਹੈ।
ਆਪਾਂ ਨੂੰ ਤਾਂ ਪਤਾ ਹੈ ਵੀ ਇਹ ਮਜ਼ਾਕ ਚੱਲ ਰਹੇ ਨੇ, ਉਹ ਤਾਂ ਪੈਸੇ ਕਮਾਉਣ ਵਾਸਤੇ ਲੋਕ ਵੀਡੀਓਜ਼ ਪਾ ਰਹੇ ਨੇ, ਤੁਹਾਨੂੰ ਵਿਊਜ਼ ਮਿਲ ਰਹੇ ਨੇ। ਪਰ ਬੱਚੇ ਨੂੰ ਤਾਂ ਲੱਗਦਾ ਵੀ ਇਹੀ ਸੱਚਾਈ ਹੈ, ਕਿਉਂਕਿ ਉਹਨੇ ਤਾਂ ਦੁਨੀਆ ਦੇਖੀ ਨਹੀਂ, ਉਹ ਤਾਂ ਉਸ ਨੂੰ ਰੀਅਲ ਮੰਨ ਲੈਂਦਾ। ਉਹ ਫਿਰ ਰੀਅਲ ਲਾਈਫ 'ਚ ਹੀ ਸੋਚਦਾ ਮੈਂ ਐਂ ਹੀ ਕਰੂੰਗਾ। ਜਿਵੇਂ ਆਪਾਂ ਤੁਸੀਂ ਸੁਣਿਆ ਹੋਣਾ, ਜਦੋਂ ਸ਼ਕਤੀਮਾਨ ਚੱਲਿਆ ਸੀ, ਬਹੁਤ ਬੱਚੇ ਹੱਥ 'ਚ ਘੁਮਾ ਘੁਮਾ ਕੇ ਛੱਤੋਂ ਗਿਰ ਕੇ ਸੱਟਾਂ ਖਾਧੀਆਂ ਨੇ, ਕਿਉਂਕਿ ਬੱਚਾ ਨਹੀਂ ਡਿਸਾਈਡ ਕਰ ਸਕਦਾ, ਉਹਨੂੰ ਲੱਗਦਾ ਸ਼ਾਇਦ ਰਿਐਲਿਟੀ 'ਚ ਮੈਂ ਵੀ ਕਰ ਲੂੰਗਾ ਸਾਰਾ ਕੁਛ। ਉਹ ਤਾਂ ਰੀਅਲ ਵਰਲਡ ਤੇ ਰੀਅਲ ਵਰਲਡ ਦੇ ਵਿੱਚ ਡਿਫਰੈਂਸ ਨਹੀਂ ਕਰ ਪਾਉਂਦਾ, ਤੇ ਛੋਟੇ ਬ੍ਰੇਨ 'ਤੇ ਉਹ ਸਾਰੀ ਚੀਜ਼ਾਂ ਬਹੁਤ ਹਾਵੀ ਹੋ ਜਾਂਦੀਆਂ ਨੇ। ਸੁਪਨੇ ਵੀ ਬੱਚੇ ਨੂੰ ਉਸ ਤਰ੍ਹਾਂ ਦੇ ਆਉਂਦੇ ਨੇ, ਫਿਰ ਬੱਚਾ ਕਿਵੇਂ ਰਿਐਕਟ ਕਰੂਗਾ, ਇਹ ਬਹੁਤ ਮੁਸ਼ਕਿਲ ਹੈ। ਇਹਦੀ ਤਾਂ ਆਉਣ ਵਾਲੀ ਸਟੇਜਸ 'ਚ ਪ੍ਰੋਬਲਮ ਵੱਧਦੀ ਜਾ ਰਹੀ ਹੈ। ਸਾਡੇ ਕੋਲ ਡੇਲੀ OPD ਦੇ ਵਿੱਚ ਔਟਿਜ਼ਮ ਦੇ ਕੇਸਿਸ ਪਿਛਲੇ 4-5 ਸਾਲਾਂ ਤੋਂ, ਕਰੋਨਾ ਤੋਂ ਬਾਅਦ ਇੰਨਾ ਜੰਪ ਵੱਜਿਆ। ਉਹਦੇ ਕਰਕੇ ਜਿਹੜੀ ਸਾਡੀ ਐਸੋਸੀਏਸ਼ਨ ਹੈ ਇੰਡੀਆ ਲੈਵਲ ਦੀ, ਇੰਡੀਅਨ ਅਕੈਡਮੀ ਆਫ ਪੀਡੀਆਟ੍ਰਿਕਸ ਹੈ, ਉਹਦੇ 'ਚ ਹਾਹਾਕਾਰ ਮਚੀ ਹੋਈ ਹੈ। ਸਾਰੇ ਡਾਕਟਰਸ ਇਸ ਬਾਰੇ ਬਾਰ-ਬਾਰ ਸਟ੍ਰੈਸ ਕਰ ਰਹੇ ਨੇ ਵੀ ਔਨਲਾਈਨ ਵਰਲਡ ਤੋਂ ਸਾਨੂੰ ਦੂਰ ਜਾਣਾ ਚਾਹੀਦਾ, ਆਫਲਾਈਨ ਵਰਲਡ ਕਨੀ ਜਾਣਾ ਚਾਹੀਦਾ। ਤੁਹਾਨੂੰ ਮੈਂ ਇੱਕ ਐਗਜ਼ਾਮਪਲ ਦੱਸ ਦੇਣਾ, ਨਾਰਵੇ ਵਗੈਰਾ ਕੰਟਰੀ ਜਿਹੜੇ ਹੈਗੇ ਨੇ, ਫਿਨਲੈਂਡ, ਉਹਨਾਂ ਨੇ ਪਹਿਲਾਂ ਇੱਕ ਟਾਈਮ 'ਤੇ ਬੱਚੇ ਨੂੰ ਟੈਬਸ ਦਿੱਤੇ ਸੀ, ਹੁਣ ਵਾਪਸ ਖੋ ਕੇ ਵਾਪਸ ਸਾਰਾ ਚੀਜ਼ਾਂ ਬੰਦ ਕਰਕੇ ਲਿਖਾਈ ਪੜ੍ਹਾਈ 'ਤੇ ਆ ਗਏ ਨੇ। ਲਿਖਣ ਵਾਲੇ ਬੰਦੇ ਨੂੰ ਦਿਮਾਗ ਸ਼ਾਰਪ ਹੁੰਦਾ, ਵੱਡੀਆਂ ਗੰਦੀਆਂ ਬਿਮਾਰੀਆਂ ਨਹੀਂ ਹੁੰਦੀਆਂ, ਬ੍ਰੇਨ ਦੇ ਦੋਨੋਂ ਪਾਰਟ ਐਕਟਿਵ ਰਹਿੰਦੇ ਨੇ, ਇੰਟੈਲੀਜੈਂਟ ਜ਼ਿਆਦਾ ਹੁੰਦਾ, ਜੀਨੀਅਸ ਮਾਈਂਡ ਬਣਦਾ। ਇਹਦੇ ਨਾਲ ਸਾਡਾ ਬ੍ਰੇਨ ਡੰਬ ਬਣਦਾ।
Thank you sir. Last ਸਵਾਲ ਕਿ ਜਿਹੜੇ ਦਰਸ਼ਕ ਦੇਖ ਰਹੇ ਉਹਨਾਂ ਨੂੰ ਕੀ ਮੈਸੇਜ ਦੇਣਾ?
ਦੇਖੋ, ਇਹਦੇ 'ਚ ਇਹ ਹੈ ਵੀ ਸਾਰਾ ਕੁਛ ਆਪਾਂ ਕਹੀਏ ਟੋਟਲੀ ਵੀ ਆਪਾਂ ਸਾਰਾ ਕੁਛ ਬੰਦ ਕਰ ਦਈਏ, ਪੋਸੀਬਲ ਨਹੀਂ ਹੈਗਾ। ਆਪਾਂ ਨੂੰ ਦੋ ਤਿੰਨ ਚੀਜ਼ਾਂ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਇੱਕ ਤਾਂ ਦਿਨੋਂ ਦਿਨ ਆਪਾਂ ਨੂੰ ਜਿਹੜਾ ਸਕਰੀਨ ਟਾਈਮ ਹੈ ਉਹ ਘਟਾਉਣਾ ਚਾਹੀਦਾ। ਉਹਦੇ ਵਾਸਤੇ ਆਪਸ਼ਨ ਹੈ ਵੀ ਆਪਾਂ ਬੱਚੇ ਨੂੰ ਬਾਹਰ ਘੁਮਾਉਣ ਲੈ ਜਾਈਏ, ਬੱਚੇ ਨਾਲ ਆਪਾਂ ਜਾਈਏ ਬਾਗ 'ਚ, ਖੇਲੀਏ ਉਹਦੇ ਨਾਲ। ਰੋਟੀ ਖਾਣ ਦੇ ਟਾਈਮ ਇਹ ਹੈ ਵੀ ਸਾਰੇ ਟੇਬਲ ਫੈਮਿਲੀ ਨੂੰ ਇਕੱਠੇ ਡਾਈਨਿੰਗ ਟੇਬਲ 'ਤੇ ਬਹਿ ਕੇ ਰੋਟੀ ਖਾਣੀ ਚਾਹੀਦੀ ਹੈ ਅਤੇ ਬੱਚੇ ਨੂੰ ਕਹਿਣਾ ਚਾਹੀਦਾ ਵੀ ਆਪਣੀ ਦਿਨਚਰਿਆ ਸੁਣਾ, ਆਪਣੇ ਸਕੂਲ 'ਚ ਤੇਰੇ ਨਾਲ ਕੀ ਹੋਇਆ। ਬੱਚਾ ਆਪੇ ਆਪ ਸੁਣਾਉਣ ਲੱਗ ਜਾਊਗਾ ਅਤੇ ਬੱਚੇ ਦਾ ਆਪੇ ਮਨ ਲੱਗੂਗਾ। ਠੀਕ ਹੈ, ਇਹ ਸਭ ਚੀਜ਼ਾਂ ਜ਼ਰੂਰੀ ਨੇ। ਅਤੇ ਇੱਕ ਅੱਜ ਕੱਲ੍ਹ ਜਿਹੜੀ ਮੇਨ ਗੱਲ ਆ ਰਹੀ ਹੈ, ਬੱਚੇ ਪੀਜ਼ੇ ਬਰਗਰ ਕੰਨੀ ਵੀ ਜਾ ਰਹੇ ਨੇ, ਆਪਾਂ ਨੂੰ ਉਹਦੇ ਕਰਕੇ ਵੀ ਜ਼ਰੂਰੀ ਆ। ਉਹ ਸਾਰੀ ਚੀਜ਼ਾਂ ਦਾ ਬਹੁਤ ਭਿਆਨਕ ਇਫੈਕਟ ਆ ਰਹੇ ਨੇ, ਬੱਚੇ ਬੜੀ ਜਲਦੀ ਬਿਮਾਰ ਹੋ ਰਹੇ ਨੇ, ਉਹਨਾਂ 'ਚ ਇਮਿਊਨਿਟੀ ਖਤਮ ਹੋ ਰਹੀ ਹੈ ਅਤੇ ਬੱਚਿਆਂ 'ਚ ਕੋਈ ਸਹਿਣਸ਼ੀਲਤਾ ਨਹੀਂ ਰਹੀ, ਬੜੀ ਜਲਦੀ ਰਿਐਕਟ ਕਰਦੇ ਨੇ, ਸ਼ੇਅਰਿੰਗ ਦੀ ਹੈ ਨਹੀਂ, ਨਾ ਕਿਸੇ ਨਾਲ ਬਹਿਣਾ, ਨਾ ਕੋਈ ਦੋਸਤ, ਸਿਰਫ ਮੋਬਾਈਲ ਰਹਿ ਗਿਆ। ਇਹ ਤੋਂ ਦੂਰ ਕਰਨ ਦਾ ਇੱਕੋ ਹੀ ਤਰੀਕਾ ਵੀ ਸਾਰੇ ਮਿਲ ਕੇ ਬੈਠੋ, ਆਪਾਂ ਪੁਰਾਣਾ ਆਪਣਾ ਪੰਜਾਬੀ ਵਾਲਾ ਮਾਹੌਲ ਤਿਆਰ ਕਰੀਏ, ਸਾਰੇ ਮਿਲ ਕੇ ਰਹੀਏ, ਖੇਲੋ, ਬੱਚੇ ਨਾਲ ਬੱਚਾ ਬਣਨਾ ਪਊਗਾ, ਤਾਂ ਆਪਾਂ ਇਹ ਬਿਮਾਰੀ ਤੋਂ ਬਚਾਂਗੇ।
ਜੀ, ਧੰਨਵਾਦ। ਇਹ ਸਾਡਾ ਡਾਕਟਰ ਸਾਹਿਬ, ਜਿਨ੍ਹਾਂ ਦਾ ਆਖਣਾ ਹੈ ਕਿ ਜਿਹੜੇ ਅੱਜ ਦੇ ਮਾਂ ਪਿਓ ਨੇ ਛੋਟੇ ਬੱਚਿਆਂ ਨੂੰ ਜਿਹੜਾ ਫੋਨ ਦਿੰਦੇ ਆ ਨਾ, ਉਹਨਾਂ ਨੂੰ ਫੋਨ ਦੇਣ ਦੀ ਬਜਾਏ ਤੁਸੀਂ ਉਹਨਾਂ ਨਾਲ ਟਾਈਮ ਨੂੰ ਜਿਹੜਾ ਵਰਤਾਓ, ਉਹਨਾਂ ਨਾਲ ਬੈਠ ਕੇ ਹੱਸੋ ਖੇਡੋ ਤੇ ਉਹਨਾਂ ਦੇ ਦਿਲ ਦੀਆਂ ਗੱਲਾਂ ਸੁਣੋ, ਤਾਂ ਜੋ ਤੁਹਾਡੇ ਨੂੰ ਐਜ਼ ਏ ਫਰੈਂਡ ਇੱਕ ਤੁਹਾਡੇ ਨਾਲ ਵਰਤੀਰਾ ਕਰਨ ਅਤੇ ਆਪਣੇ ਦਿਲ ਦੀਆਂ ਗੱਲਾਂ ਦੱਸਣ। ਸੰਗਰੂਰ ਤੋਂ ਰਵੀ ਸ਼ਰਮਾ, Punjabi Live TV।